ਅਗਲਾ ਸੱਦਾ ਸਰਦਾਰ ਬਲਜੀਤ ਸਿੰਘ ਜੀ ਬਾਂਸਲ ਸਾਹਿਬ ਹੋਰਾਂ ਨੂੰ, ਜਿਹੜੇ ਆਪਣੀ ਰਚਨਾ ਜਾਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਬਲਜੀਤ ਸਿੰਘ ਜੀ ਬਾਂਸਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨਗੀ ਮੰਡਲੀ ਦਾ ਬਹੁਤ ਧੰਨਵਾਦ ਕਰਦਾ, ਮੇਰੇ ਵੀਰ ਜੀ ਬੈਠੇ ਨੇ, ਮੀਤ ਸਕਰੌਤੀ ਜੀ। ਇਹਨਾਂ ਨੂੰ ਤਾਂ ਮੈਨੂੰ ਤਾਂ ਪਤਾ ਨਹੀਂ ਸੀ ਮੀਤ ਸਕਰੌਤੀ ਜੀ ਕਹਿੰਦੇ ਨੇ ਇਹਨਾਂ ਨੂੰ। ਇਹ ਤਾਂ ਮਲਕੀਤ ਸਿੰਘ ਗਰੇਵਾਲ ਨੇ ਸਕਰੌਤੀ ਦੇ। ਕਿਉਂ ਮੇਰਾ ਬਚਪਨ ਤੋਂ ਵਾਹ ਇਹਨਾਂ ਨਾਲ, 80 ਕੁ ਤੋਂ, ਬਹੁਤ ਪਿਆਰ ਵਾਲੇ ਨੇ, ਵਧੀਆ। ਤੇ ਜੰਗੀਰ ਸਿੰਘ ਜੀ ਬੈਠੇ ਨੇ ਇੱਧਰ, ਰਤਨ ਜੀ, ਤੇ ਇਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਲਾ ਦਿੱਤਾ। ਮੈਂ ਤਾਂ ਬਹੁਤ ਪਿਛੋਕੜ ਮੇਰਾ ਹੋਰ ਤਰ੍ਹਾਂ ਦਾ ਸੀ ਥੋੜ੍ਹਾ ਜਿਹਾ। ਮੇਰੇ ਮਾਮਾ ਜੀ ਸੀਗੇ ਹਰਜੀਤ ਸਿੰਘ ਜੀ ਭੰਵਰਾ, ਭਾਈ ਲਾਲੋ ਆਸ਼ਰਮ ਦੇ ਮੁੱਖ ਸੇਵਾਦਾਰ। ਉਹਨਾਂ ਨੇ 27 ਵਰ੍ਹੇ ਮਨਾਇਆ ਆਪਣੇ ਭਾਈ ਲਾਲੋ ਦਾ ਦਿਹਾੜਾ, ਬੜਾ ਵਧੀਆ, ਬਹੁਤ ਜੋੜੇ ਉਹਨਾਂ ਨੇ। ਕਿਰਤੀ ਸੀਗੇ, ਕਿਰਤੀ ਨੂੰ ਵਡਿਆਈ ਦੇਣ ਵਾਲੇ ਸੀ ਗੁਰੂ ਨਾਨਕ ਜੀ, ਤੇ ਉਹਦੇ ਨਾਲ ਗੁਜ਼ਰਿਆ। ਤਾਂ ਬਾਕੀ ਇਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਉਤਸ਼ਾਹ ਕੀਤਾ ਬਹੁਤ ਜ਼ਿਆਦਾ। ਮੈਂ ਤਾਂ ਬੋਲਣਾ ਬੋਲਣਾ ਆਉਂਦਾ ਹੀ ਨਹੀਂ ਸੀਗਾ ਹੁੰਦਾ ਨੂੰ। ਕਹਿੰਦਾ, गुज़र जाती है नेकी और बदी, गुज़र जाती है नेकी और बदी, एक आन में गाफ़िल, क़यामत तक मगर रहता दोनों का असर बाकी, क़यामत तक असर। ਇੱਕ ਬੋਲਦਾ, ਉਸ ਫਕੀਰ ਦੀ ਝੁੱਗੀ ਤਾਈਂ, ਉਸ ਫਕੀਰ ਦੀ ਝੁੱਗੀ ਤਾਈਂ ਟੇਕਾਂ ਮੈਂ 100 ਵਾਰੀ ਮੱਥਾ, ਜੋ ਆਪਣੇ ਮੁੜ੍ਹਕੇ ਵਿੱਚ ਨਹਾ ਕੇ, ਜੋ ਆਪਣੇ ਮੁੜ੍ਹਕੇ ਵਿੱਚ ਨਹਾ ਕੇ ਗੰਗਾ ਦਾ ਇਸ਼ਨਾਨ ਸਮਝਦਾ। ਕਿਰਤ ਦੇ ਵਿੱਚ ਇੰਨੀ ਵਡਿਆਈ ਆ, ਗੁਰੂ ਨਾਨਕ ਨੇ ਵੀ ਵਡਿਆਇਆ ਸਾਨੂੰ। ਤੇ ਉਹਨੂੰ ਲਾਹਨਤਾਂ ਪਾਈਆਂ ਮਲਕ ਭਾਗੋ ਨੂੰ, ਉਹਦੇ ਘਰੇ ਨਹੀਂ ਗਏ, ਉਹਨੇ ਬ੍ਰਹਮ ਭੋਜ ਕੀਤਾ ਸੀਗਾ। ਹੋਰ ਆ, ਇਸ ਤਰ੍ਹਾਂ ਹੀ ਕ੍ਰਿਸ਼ਨ ਜੀ ਮਹਾਰਾਜ ਵੀ ਗਏ ਨਹੀਂ ਉਹਦੇ, ਦੁਰਯੋਧਨ ਦੇ, ਉਹ ਵੀ ਬਿਦਰ ਦੇ ਗਏ ਨੇ। ਆਪਣੇ ਗੁਰਬਾਣੀ 'ਚ ਵੀ ਆਉਂਦਾ, ਕੌਣ ਤੁਮਾਰੇ ਆਵੇ ਰਾਜਨ, ਕੌਣ ਤੁਮਾਰੇ ਆਵੇ, ਐਸਾ ਭਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ। ਬੜੀ ਵਡਿਆਈ ਉਹਨੂੰ ਵੀ ਦਿੱਤੀ ਆ। ਆਹ ਦੋ ਕੁ ਹੋਰ ਬੋਲਦਾ ਮੈਂ, ਇੱਕ ਆ ਬੋਲਦਾ, ਕਹਿੰਦਾ, ਭਾਗਾਂ ਵਾਲਾ ਉਹ ਹੈ ਚੰਨ, ਭਾਗਾਂ ਵਾਲਾ ਉਹ ਹੈ ਚੰਨ, ਖਿੜਿਆ ਜਿਹਦਾ ਤਨ ਤੇ ਮਨ, ਕਿਰਤ ਕਮਾਈ ਜਿਹਦੀ ਧੰਨ, ਪ੍ਰਭੂ ਸਿਮਰਨ ਵਿੱਚ ਸਦਾ ਅਡੋਲ, ਚੱਲ ਮਰਦਾਨਿਆ ਲਾਲੋ ਕੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਨੇ ਪਹਿਲੀ ਉਦਾਸੀ, ਤਿੰਨੇ ਉਦਾਸੀਆਂ ਉੱਥੇ ਹੀ ਗਏ ਨੇ। ਜਦੋਂ ਬਾਬਰ ਆਇਆ, ਉਦੋਂ ਵੀ ਗੁਰੂ ਨਾਨਕ ਸਾਹਿਬ ਉੱਥੇ ਹੀ ਸੀਗੇ, ਬਾਬਰ ਨੂੰ ਜਾਬਰ ਕਿਹਾ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਬੜਾ ਲੰਬਾ ਚੌੜਾ ਸਮਾਂ ਲੱਗ ਜਾਣਾ।
ਬਾਕੀ ਹੁਣ ਅੱਗੇ ਮੈਂ ਵਧਾਈ ਵੀ ਦਿੰਦਾ ਤਾਂ ਭਾਈ ਲਾਲੋ ਦਾ ਅੱਗੇ ਆਉਣਾ ਦਿਹਾੜਾ। ਸਾਡੀ ਸੰਸਥਾ ਜਿਹਦਾ ਮੈਂ ਸੈਕਟਰੀ ਹਾਂ ਆਪਣਾ ਸੰਗਰੂਰ ਜ਼ਿਲ੍ਹੇ ਦਾ, ਉਹਨਾਂ ਨੇ 22 ਤਰੀਕ ਨੂੰ ਮਨਾਉਣਾ ਮੂਹਰਲੇ ਸੰਡੇ ਨੂੰ ਹੁਸ਼ਿਆਰਪੁਰ ਦੇ ਵਿੱਚ। ਬਾਕੀ 24 ਦਾ ਸਰੀਂਹ ਆ, ਉੱਥੇ ਗੁਰੂ ਘਰ ਵੀ ਬਣਾਇਆ ਭਾਈ ਲਾਲੋ ਦਾ, ਉਹ ਵੀ ਤੁਹਾਨੂੰ ਸੱਦਾ ਦਿੰਦਾ, ਵਧਾਈ ਵੀ। ਇੱਕ ਇਹਨਾਂ ਦਾ ਸਨਮਾਨ ਵੀ ਕਰਨਾ ਮੈਂ ਬਾਅਦ ਦੇ ਵਿੱਚ ਜੰਗੀਰ ਸਿੰਘ ਜੀ ਦਾ। ਤੇ ਆ ਬੋਲਦਾ ਮੈਂ, ਕਹਿੰਦਾ, ਉੱਤਮ ਆਤਮਾ, ਉੱਤਮ ਆਤਮਾ ਤੇ ਪੁਤਲਾ ਨੇਕੀਆਂ ਦਾ, ਉੱਤਮ ਆਤਮਾ ਪੁਤਲਾ ਨੇਕੀਆਂ ਦਾ, ਭਗਤੀ ਵਿੱਚ ਰਤਾ ਲਾਲੋ ਲਾਲ ਲਾਲੋ, ਸੱਚ ਧਰਮ ਇਮਾਨ ਗਿਆਨ ਵਾਲਾ, ਸੱਚ ਧਰਮ ਗਿਆਨ ਇਮਾਨ ਵਾਲਾ, ਹੈ ਸੀ ਰੂਪ ਇੱਕ ਬੇਮਿਸਾਲ ਲਾਲੋ। ਸਦਾ ਧਰਮ ਕਿਰਤ ਕਮਾਉਣ ਵਾਲਾ, ਸਦਾ ਧਰਮ ਕਿਰਤ ਕਮਾਉਣ ਵਾਲਾ, ਨੇਕ ਦਿਲ ਤੇ ਕਿਰਤ ਕਮਾਲ ਲਾਲੋ। ਲੋਕਾਂ ਵਾਸਤੇ ਭਾਵੇਂ ਗਰੀਬ ਸੀ ਉਹ, ਲੋਕਾਂ ਵਾਸਤੇ ਭਾਵੇਂ ਗਰੀਬ ਸੀ ਉਹ, ਗੁਣਾਂ ਨਾਲ ਹੈ ਸੀ ਮਾਲਾ ਮਾਲ ਲਾਲੋ। ਉਹਦੇ ਗੁਣਾਂ ਸਦਕਾ ਸਤਿਗੁਰ ਨਾਨਕ, ਉਹਦੇ ਗੁਣਾਂ ਸਦਕਾ ਸਤਿਗੁਰ ਨਾਨਕ ਗਏ ਕੋਲ ਉਸ ਦੇ ਖਿੱਚੇ ਪਿਆਰ ਅੰਦਰ, ਕਿਉਂਕਿ ਲਾਲੋ ਜਿਹੇ ਗੁਣੀ ਦੀ ਲੋੜ ਹੈ ਸੀ, ਕਿਉਂਕਿ ਲਾਲੋ ਜਿਹੇ ਗੁਣੀ ਦੀ ਲੋੜ ਹੈ ਸੀ, ਕਰਨ ਲਈ ਉਪਕਾਰ ਸੰਸਾਰ ਅੰਦਰ। ਇੱਕ ਹੋਰ ਬੋਲਦਾ, ਤੁਰੇ ਤਾਰਨ ਲਈ ਜਦੋਂ ਸੰਸਾਰ ਸਤਿਗੁਰੂ, ਤੁਰੇ ਤਾਰਨ ਲਈ ਜਦੋਂ ਸੰਸਾਰ ਸਤਿਗੁਰੂ, ਉਹਨਾਂ ਲਾਲੋ ਨੂੰ ਹੀ ਸਲਾਹਕਾਰ ਚੁਣਿਆ, ਉਹਨਾਂ ਲਾਲੋ ਨੂੰ ਹੀ ਸਲਾਹਕਾਰ ਚੁਣਿਆ, ਗਿਆਨ ਖਸਮ ਦੀ ਬਾਣੀ ਦਾ, ਗਿਆਨ ਖਸਮ ਦੀ ਬਾਣੀ ਦਾ ਕਰਨ ਖਾਤਰ ਲਾਲੋ ਜਿਹਾ ਉਹਨਾਂ ਸਮਝਦਾਰ ਚੁਣਿਆ। ਉਹਦੇ ਸਾਹਮਣੇ ਭਾਰਤ ਦੇ ਦੁੱਖ ਫੋਲੇ, ਉਹਦੇ ਸਾਹਮਣੇ ਭਾਰਤ ਦੇ ਦੁੱਖ ਫੋਲੇ, ਐਸਾ ਲਾਲੋ ਨੂੰ ਹੀ ਰਾਜਦਾਰ ਚੁਣਿਆ। ਦੱਸੋ ਹੋਵੇਗੀ ਕਿੱਡੀ ਗੁਣਵਾਨ ਹਸਤੀ, ਦੱਸੋ ਹੋਵੇਗੀ ਕਿੱਡੀ ਗੁਣਵਾਨ ਹਸਤੀ, ਜਿਹਨੂੰ ਆਪ ਨਾਨਕ ਨਿਰੰਕਾਰ ਚੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ ਜੀ ਵਾਹ ਬਲਜੀਤ ਸਿੰਘ ਜੀ, ਬਹੁਤ ਖੂਬਸੂਰਤ ਗੱਲਾਂ ਕੀਤੀਆਂ ਨੇ। ਭਾਈ ਲਾਲੋ ਜੀ ਦੀਆਂ ਯਾਦ ਕੀਤਾ ਹੈ, ਬੀਦਰ ਜੀ ਵੀ ਯਾਦ ਕੀਤਾ ਹੈ। ਇਹਨਾਂ ਦਾ ਸਤਿਕਾਰ ਕਿਉਂ ਹੈ? ਇਸ ਕਰਕੇ ਹੈ, ਗੁਰੂ ਨਾਨਕ ਦੇਵ ਜੀ ਜਦੋਂ ਸੁਲਤਾਨਪੁਰ ਤੋਂ ਪਹਿਲੀ ਉਦਾਸੀ ਵਾਸਤੇ ਚੱਲੇ ਨੇ, ਪਹਿਲਾ ਟਿਕਾਣਾ ਜੇ ਕੀਤਾ ਭਾਈ ਲਾਲੋ ਜੀ ਦੇ ਘਰ ਕੀਤਾ। ਕਿਉਂ? ਕਿਰਤੀ ਹੈ, ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਣ ਵਾਲਾ ਬੰਦਾ ਹੈ। ਕਿਰਤ ਦਾ ਸਤਿਕਾਰ, ਕਿਰਤੀ ਦਾ ਸਤਿਕਾਰ ਕਰਨ ਦੇ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਉਹਦੀ ਕੋਧਰੇ ਦੀ ਰੋਟੀ ਖਾਧੀ। ਉਸ ਕੋਧਰੇ ਦੀ ਰੋਟੀ ਵਿੱਚੋਂ ਇਤਨਾ ਆਨੰਦ ਆਇਆ, ਇਤਨਾ ਆਨੰਦ ਆਇਆ। ਭਾਈ ਮਰਦਾਨਾ ਕਹਿੰਦਾ, ਮਹਾਰਾਜ, ਬੜਾ ਕੁਝ ਛਕਦੇ ਰਹੇ ਹੁਣ ਤੀਕਰ, ਪਰ ਜਿਤਨਾ ਇਸ ਕੋਧਰੇ ਦੀ ਰੋਟੀ ਵਿੱਚੋਂ ਰਸ ਆਇਆ, ਅੱਜ ਤੀਕਰ ਨਹੀਂ ਆਇਆ।
ਇਸੇ ਤਰ੍ਹਾਂ ਕ੍ਰਿਸ਼ਨ ਜੀ ਨੂੰ ਬਿਦਰ ਦੇ ਅਲੂਣੇ ਸਾਗ ਵਿੱਚੋਂ ਆਇਆ। ਜਿਹੜੀ ਗੁਰਬਾਣੀ ਦੀ ਗੱਲ ਕਰਕੇ ਗਏ ਨੇ ਬਲਜੀਤ ਸਿੰਘ ਜੀ, ਰਾਜਨ ਕੌਰ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਤੂੰ ਤਾਂ ਹਸਤੀ ਦੇਖ ਭਰਮ ਤੇ ਭੋਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਣੋ, ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਨਾਮੇ ਕੋ ਸੁਆਮੀ ਅਨੰਦ ਵਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਤੇਰੇ ਮਹਿਲਾਂ ਵਿੱਚ ਆ ਕੇ ਰੱਬ ਭੁੱਲਦਾ ਹੈ, ਬਿਦਰ ਦੀ ਕੁੱਲੀ ਵਿੱਚ ਜਾ ਕੇ ਰੱਬ ਚੇਤੇ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕੋਧਰੀ ਦੀ ਰੋਟੀ ਨੂੰ ਮਾਣ ਦਿੱਤਾ, ਸਤਿਕਾਰ ਦਿੱਤਾ। 36 ਪ੍ਰਕਾਰ ਦੇ ਪਕਵਾਨ ਮਲਕ ਭਾਗੋ ਦੇ ਉਹ ਦੁਰਕਾਰ ਦਿੱਤੇ। ਕਿਉਂ? ਸੁੱਚੀ ਕਿਰਤ ਦੇ ਨੇ ਸਨ, ਪਰਾਈ ਹੱਕ ਮਾਰ ਕੇ ਉਹ ਭੋਜਨ ਤਿਆਰ ਕੀਤਾ ਹੋਇਆ। ਸੁੱਚੀ ਕਿਰਤ ਦੀ ਇਤਨੀ ਵੱਡੀ ਮਹਾਨਤਾ ਹੈ। ਬਹੁਤ।